ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਬਾਈ ਸਾਰੇ ਠੀਕ ਠਾਕ ਹੋਵੋਗੇ। ਤੇ ਜਿਵੇਂ ਕਿ ਤੁਹਾਨੂੰ ਪਤਾ, ਪੁਰਾਣਾ ਬੱਸ ਸਟੈਂਡ ਚੱਲ ਚੁੱਕਿਆ ਦੁਬਾਰੇ ਤੇ ਹਜੇ ਤਾਂ ਇਹਦੇ ਤਕਰੀਬਨ ਸੱਤ ਕੁ ਕਾਊਂਟਰ ਹੀ ਨੇ ਤੇ ਇੱਧਰ ਜਾਲੀ ਲੱਗੀ ਹੋਈ ਆ ਤੇ ਤੁਸੀਂ ਦੇਖ ਸਕਦੇ ਹੋ ਬੱਸਾਂ ਆ ਰਹੀਆਂ ਨੇ ਤੇ ਥੋੜੀ ਬਹੁਤ ਚਹਿਲ ਪਹਿਲ ਵੀ ਹੁਣ ਵੱਧ ਚੁੱਕੀ ਆ ਤੇ ਸਵਾਰੀਆਂ ਬੱਸਾਂ ਦੀ ਉਡੀਕ ਕਰ ਰਹੀਆਂ ਨੇ ਤੇ ਥੋੜਾ ਵਧੀਆ ਲੱਗ ਰਿਹਾ ਦੇਖ ਕੇ ਕਿ ਚਲੋ। ਤੇ ਇਹ ਨੇ ਜੀ ਰਣਜੋਤ ਸਿੰਘ ਹਡਾਣਾ, ਆਪਣੇ ਪੀਆਰਟੀਸੀ ਦੇ ਚੇਅਰਮੈਨ ਤੇ ਕੋਹਲੀ ਸਾਹਿਬ, ਤੇ ਆਪਾਂ ਇਹਨਾਂ ਨੂੰ ਕ੍ਰੈਡਿਟ ਦੇ ਸਕਦੇ ਹਾਂ, ਰਣਜੋਤ ਸਿੰਘ ਹਡਾਣਾ ਜੀ ਨੂੰ ਤੇ ਕੋਹਲੀ ਸਾਹਿਬ ਨੂੰ, ਕਿ ਇਹਨਾਂ ਦੀ ਵਜ੍ਹਾ ਨਾਲ ਬੱਸ ਸਟੈਂਡ ਦੁਬਾਰੇ ਚਾਲੂ ਹੋਇਆ। ਤੇ ਕਾਫੀ ਪਿਛਲੇ ਦੁਕਾਨਦਾਰਾਂ ਦੀ ਵੀ ਮੰਗ ਸੀ ਕਿ ਬੱਸ ਸਟੈਂਡ ਨੂੰ ਚਾਲੂ ਕਰ ਦਿੱਤਾ ਜਾਵੇ। ਇਹਨਾਂ ਦੀ ਗੁਹਾਰ ਨੂੰ ਸੁਣਿਆ ਗਿਆ ਤੇ ਬੱਸ ਸਟੈਂਡ ਨੂੰ ਦੁਬਾਰੇ ਚਲਾਇਆ ਗਿਆ। ਤੇ ਆਪਾਂ ਤੁਹਾਨੂੰ ਹੁਣ ਕਾਊਂਟਰ ਦਿਖਾਉਂਦੇ ਆ ਤੇ ਕਾਊਂਟਰ ਕਿਹੜੇ ਕਿਹੜੇ ਕਾਊਂਟਰ ਤੋਂ ਕਿੱਥੋਂ ਕਿੱਥੋਂ ਦੀ ਬੱਸ ਜਾਂਦੀ ਹੈ। ਜਿਵੇਂ ਕਿ ਤੁਸੀਂ ਬਾਈ ਇੱਕ ਨੰਬਰ ਤੇ ਦੇਖ ਸਕਦੇ ਹੋ ਭਵਾਨੀਗੜ੍ਹ ਵਾਲਾ ਕਾਊਂਟਰ ਆ, ਦੋ ਨੰਬਰ ਤੇ ਭਾਦਸੋਂ, ਤਿੰਨ ਨੰਬਰ ਤੇ ਘਨੌਰ। ਤੇ ਆਜੋ ਤੁਹਾਨੂੰ ਅੱਗੇ ਵੀ ਦਿਖਾਉਂਦੇ ਆ ਕਿ ਕਿੱਥੋਂ ਕਿੱਥੋਂ ਦੀ ਬੱਸ ਇੱਥੋਂ ਮਿਲਦੀ ਆ। ਤੇ ਇਸ ਤੋਂ ਇਲਾਵਾ ਚਾਰ ਨੰਬਰ ਕਾਊਂਟਰ ਤੇ ਨਾਭਾ ਤੇ ਪੰਜ ਨੰਬਰ ਤੇ ਸਮਾਣਾ ਤੇ ਛੇ ਨੰਬਰ ਕਾਊਂਟਰ ਆ ਦੋਸਤੋ, ਜੇ ਕਿਸੇ ਨੇ ਨਵੇਂ ਬੱਸ ਸਟੈਂਡ ਜਾਣਾ ਹੋਵੇ, ਤੇ ਸੱਤ ਨੰਬਰ, ਇਹ ਦੋਨੋਂ ਕਾਊਂਟਰ ਨਵਾਂ ਬੱਸ ਸਟੈਂਡ ਜਾਣ ਲਈ ਨੇ। ਤਾਂ ਦੋਸਤੋ, ਜਿਹੜੀ ਵੀ ਬੱਸ ਭਵਾਨੀਗੜ੍ਹ ਜਾਂ ਭਾਦਸੋਂ ਤੋਂ ਆ ਰਹੀ ਆ ਜਾਂ ਨਾਭਾ ਸਮਾਣਾ ਹੋ ਕੇ ਆ ਰਹੀ ਹੈ, ਤੇ ਕੁਝ ਬੱਸਾਂ ਇੱਥੇ ਆ ਰਹੀਆਂ ਨੇ ਤੇ ਇੱਥੋਂ ਫਿਰ ਅੱਗੇ ਉਹ ਨਵੇਂ ਬੱਸ ਸਟੈਂਡ ਜਾਂਦੀਆਂ ਨੇ। ਇਸ ਤਰ੍ਹਾਂ ਹੀ ਜੇਕਰ ਕੋਈ ਨਵੇਂ ਬੱਸ ਸਟੈਂਡ ਤੋਂ ਬੱਸ ਆਉਂਦੀ ਆ ਤੇ ਉਹ ਪਹਿਲਾਂ ਇੱਥੇ ਰੁਕ ਕੇ ਜਾਂਦੀ ਆ ਤੇ ਫਿਰ ਅੱਗੇ ਹੋ ਕੇ ਜਾਂਦੀ ਆ। ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਬੜੀ ਵਧੀਆ ਰੌਣਕ ਲੱਗੀ ਹੋਈ ਆ ਇੱਥੇ। ਤੇ ਚਲੋ ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗ ਜਾਣਾ ਕਿ ਬੱਸ ਸਟੈਂਡ ਖੁੱਲ ਗਿਆ। ਤੇ ਜੇ ਆਪ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਠੀਕ ਹੈ ਦੋਸਤੋ? ਚਲੋ ਮਿਲਦੇ ਹਾਂ ਅਗਲੀ ਇੱਕ ਹੋਰ ਨਵੀਂ ਵੀਡੀਓ 'ਚ।